ਅੱਜ ਆਪਾਂ ਬਈ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਆ। ਤੇ ਅੱਜ ਆਪਾਂ ਖੜ੍ਹੇ ਆ Malkana ਪਿੰਡ, ਮੇਰਾ ਪਿੰਡ ਵੀ Malkana, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਤੇ ਬਈ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ। ਤੇ ਆਹ ਦੇਖੋ ਬਈ, ਦੇਖੋ। ਤੇ ਬਈ ਇਕਬਾਲ ਨਾਂ ਹੈ ਬਾਈ ਦਾ। ਤੇ ਪਿੰਡ ਦਾ ਬਈ ਕੀ ਨਾਂ ਸੀ? ਗਿੱਲ ਮਾਨੂਕੇ ਦਾ ਬਈ ਇਹ ਬਣਿਆ ਹੋਇਆ। ਤੁਸੀਂ ਦੇਖੋ ਬਈ ਇਹਦੇ ਵਿੱਚ ਹਨਾ, ਡਿਜ਼ਾਈਨ ਡਿਜ਼ੂਨ ਦੇਖੋ ਬਈ ਕਿੰਨੇ ਸੋਹਣੇ ਪਾਏ ਆ ਨਾ ਬਾਈ ਨੇ। ਤੇ ਬਹੁਤ ਸੋਹਣੀ ਜਿਹੜੀ ਇਹ ਬਈ ਬਣਾਈ ਗਈ ਆ, ਇਹ ਘੋੜੇ ਦੀ ਆ ਬਈ। ਤੇ ਬਈ ਇਹ ਜਿਹੜੇ ਘੋੜੇ ਇਹ ਪਹਿਲਾਂ ਤੋਂ ਰੱਖਦੇ ਸੀਗੇ ਬਈ। ਤੇ ਬਾਈ ਉਹ ਹੁਣ ਇਸ ਦੁਨੀਆ ਤੇ ਨਹੀਂ ਰਹੇ। ਤੇ ਉਹ ਬਾਈ ਨੇ ਮੰਨ ਲਾ ਘੋੜੇ ਛੱਡਣ ਤੋਂ ਬਾਅਦ ਮੰਨ ਲਾ ਇੱਕ ਪੇਂਟਿੰਗ ਬਣਾਈ ਹੈ ਘੋੜੇ ਦੀ ਬਈ। ਤੁਸੀਂ ਆਹ ਦੇਖ ਸਕਦੇ ਹੋ, ਬਹੁਤ ਸੋਹਣੀ ਜਿਹੜੀ। ਤੇ ਬਾਕੀ ਬਾਈ ਦਾ ਸਾਰਾ ਐਡਰੈਸ ਲਿਖਿਆ ਹੋਇਆ ਬਈ, ਆਹ ਦੇਖੋ ਐਡਰੈਸ ਲਿਖਿਆ ਹੋਇਆ ਸਾਰਾ। ਤੇ ਆਹ ਬਾਈ ਦਾ ਨੰਬਰ ਆ ਗਿਆ। ਤੇ ਆਪਾਂ ਬਾਈ ਦਾ ਪੇਜ ਵੀ ਆਪਾਂ ਸ਼ੇਅਰ ਕਰਾਂਗੇ। ਤੇ ਆਪਾਂ ਲੰਘੀ ਜਾਂਦੇ ਸੀ ਇੱਥੋਂ ਬਈ, ਤੇ ਆਪਾਂ ਦੇਖਿਆ ਤੇ ਆਪਾਂ ਸੋਚਿਆ ਵੀ ਵੀਡੀਓ ਬਣਾ ਲਈਏ। ਬਹੁਤ ਸੋਹਣਾ ਜਿਹੜਾ ਇਹ ਬਣਾਇਆ ਗਿਆ ਬਈ, ਚਾਰ ਚੁਫੇਰੇ ਦੇਖੋ ਬਈ। ਤੇ ਇੱਕ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਬਈ, ਹਨਾ। ਜਿਵੇਂ ਜਿਵੇਂ ਟਾਈਮ ਲੰਘਦਾ ਜਾਂਦਾ ਹਨਾ, ਉਵੇਂ ਉਵੇਂ ਜਿਹੜੀਆਂ ਚੀਜ਼ਾਂ ਹਨਾ ਦਾ ਫਰਕ ਪੈਂਦਾ ਜਾਂਦਾ। ਜਿਵੇਂ ਹੁਣ ਆਹ ਪੁਰਾਣੇ ਟਾਈਮ ਦੇ ਵਿੱਚ ਬਈ ਹਨਾ, ਜਿਵੇਂ ਕੋਈ ਬਾਜ ਰੱਖਦੇ ਸੀਗੇ, ਤੇ ਹੁਣ ਬਈ ਆਹ ਬਾਈ ਨੇ ਬਈ ਹਨਾ, ਪਿੰਡ ਦੇ ਵਿੱਚੋਂ ਬਈ ਇਹ ਇਕੱਲਾ ਹੈ ਜਿਹੜਾ ਬਣਾਇਆ ਗਿਆ। ਤੇ ਪਿੰਡ ਦੇ ਵਿੱਚ ਬਈ ਹੋਰ ਇਹੋ ਜਿਹਾ ਜਿਹੜਾ ਘੋੜਾ ਤੇ ਬਲਦ ਆ ਬਈ ਹੈ ਨਹੀਂ ਗੇ ਹਨਾ। ਤੇ ਬਈ ਇਹ ਕਿੰਨੇ ਦਾ ਬਣਿਆ ਬਈ ਸਾਰਾ ਕੁਛ ਇਹ?
ਇਹ 2 ਲੱਖ ਦਾ।
ਤੇ ਬਈ ਇਹ 2 ਲੱਖ ਰੁਪਏ ਦਾ ਬਣਿਆ ਬਈ। ਇੱਧਰ ਵੀ ਬਲਦ ਆ ਬਈ, ਇਹ ਸਾਰਾ ਤਕਰੀਬਨ ਆ ਵੀ ਤੇ ਆ ਵੀ ਵਿੱਚ ਲਾ ਕੇ ਬਈ, ਤੇ ਜਿਹੜਾ 2 ਲੱਖ ਦਾ ਜਿਹੜਾ ਇਹ ਬਣਿਆ ਬਈ। ਤੇ ਬਾਕੀ ਤੇ ਬਾਈ ਦਾ ਜਿਹੜਾ ਕੰਮ ਆ ਜਿਹੜਾ ਉਹ ਬਹੁਤ ਜ਼ਿਆਦਾ ਜਿਹੜਾ ਵਧੀਆ ਬਈ, ਤੇ ਆਪਾਂ ਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਬਾਈ ਦਾ ਜਿਹੜਾ ਪੇਜ ਹੈ ਉਹ ਵੀ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਬਾਕੀ ਆਪਾਂ ਬਾਈ ਦਾ ਜਾ ਕੇ ਚੈੱਕ ਕਰ ਸਕਦੇ ਹੋ। ਹੋਰ ਮੂਸੇ ਵਾਲੇ ਦੀ ਵੀ ਬਾਈ ਬਣਾਇਆ ਸੀ ਇਹਨੇ ਹਨਾ। ਤੇ ਤੁਸੀਂ ਦੇਖੋ ਬਈ, ਬਾਈ 30 ਸਾਲ ਜਿਹੜਾ ਬਲਦ ਵਾਹਿਆ ਬਾਈ। ਬਾਈ ਦਾ ਨਾਂ ਹੈਗਾ ਬੱਲਾ, ਇੱਕ ਦਾ ਨਾਂ ਸੀਗਾ ਰਾਜਾ। ਤੇ 30 ਸਾਲ ਬਾਈ ਜਿਹੜਾ ਬਲਦ ਨਾਲ ਵਾਹੀ ਕੀਤੀ ਆ। ਤੇ 30 ਸਾਲਾਂ ਬਾਅਦ ਜਿਹੜਾ ਕਹਿੰਦੇ ਸ਼ੌਂਕ ਹੁੰਦਾ ਨਾ, ਉਦੋਂ ਬਾਅਦ ਬਈ ਕੋਈ ਕੋਈ ਬੰਦਾ ਹੁੰਦਾ ਜਿਹੜਾ ਨਾ ਦਿਲ ਕੱਢਦਾ। ਤੇ ਬਾਈ ਨੇ ਜਿਹੜਾ 30 ਸਾਲਾਂ ਬਾਅਦ ਜਦੋਂ ਪਤਾ ਲੱਗ ਗਿਆ ਵੀ ਥੋੜ੍ਹੇ ਵੱਡੇ ਉਮਰ ਦੇ ਹੋ ਗਏ, ਤਾਂ ਮੋਹ ਹੁੰਦਾ ਵੀ ਪੇਂਟਿੰਗ ਬਣਾ ਗਏ ਹਨਾ, ਜਾਂ ਕੋਈ ਮੰਨ ਲਾ ਬੁੱਤ ਬਣਾ ਗਏ, ਤੇ ਆਹ ਬਣਾਇਆ ਬਾਈ। ਤੇ ਬਾਈ ਨੇ ਕਹਿੰਦੇ ਵੀ 20 ਤੋਂ 25 ਸਾਲ ਜਿਹੜੇ ਕਹਿੰਦਾ ਘੋੜੀਆਂ ਰੱਖੀਆਂ ਉਹਨੇ, ਤੇ ਬਾਈ ਦਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਪਿਆਰ ਸੀਗਾ ਘੋੜੀਆਂ ਨਾਲ। ਤੇ ਉਦੋਂ ਬਾਅਦ ਬਾਈ ਜਿਹੜਾ ਨਾ ਘੋੜੀਆਂ ਚਲੋ ਮਤਲਬ ਮਰ ਗਈਆਂ, ਮਤਲਬ ਰੱਬ ਨੂੰ ਨਹੀਂ ਮਨਜ਼ੂਰ ਸੀਗਾ। ਤੇ ਉਦੋਂ ਬਾਅਦ ਬਈ ਉਹਨੇ ਘੋੜੀਆਂ ਛੱਡਣ ਤੋਂ ਬਾਅਦ ਉਹਨਾਂ ਦੀ ਭੈਣ ਨੇ ਜਿਹੜੀ ਉਹ ਤਾਂ ਮਤਲਬ ਮਰ ਗਏ ਸੀਗੇ। ਉਦੋਂ ਬਾਅਦ ਮੰਨ ਲਾ ਇਹ ਜਿਹੜੀ ਘੋੜੇ ਦੀ ਪੇਂਟਿੰਗ ਜਿਹੜੀ ਉਹ ਤਿਆਰ ਕਰਕੇ ਲਾ ਕੇ, ਉਦੋਂ ਬਾਅਦ ਜਿਹੜੀ ਉਹਨਾਂ ਦੀ ਵੀ ਡੈਥ ਹੋ ਗਈ ਸੀਗੀ। ਆਹ ਦੇਖੋ ਬਾਈ।